ਧੰਨਵਾਦ ਬਾਈ, ਕੀ ਹਾਲ ਚਾਲ ਹੈ? ਸਾਰੇ ਠੀਕ ਠਾਕ ਹੋ ਬਾਈ? ਅੱਜ ਆਪਾਂ ਬਣਾਵਾਂਗੇ ਪਿੰਡ ਅਹਿਮਦਪੁਰ, ਜ਼ਿਲ੍ਹੇ ਮਾਨਸਾ ਦੇ ਵਿੱਚ ਬਹੁਤ ਵੱਡਾ ਕਬੱਡੀ ਕੱਪ ਆ, ਬਲੌਗ ਆ ਅਹਿਮਦਪੁਰ ਦੇ ਕਬੱਡੀ ਕੱਪ ਦਾ ਬਣਾਵਾਂਗੇ ਤੇ ਟੌਪ ਟੌਪ ਦੇ ਖਿਡਾਰੀ ਜਿਹੜੇ ਪੁੱਜੇ ਹੋਏ ਆ ਤੇ ਮੁਲਾਕਾਤਾਂ ਹੁੰਦੀਆਂ ਕਰਾਵਾਂਗੇ ਵਧੀਆ ਵਧੀਆ ਖਿਡਾਰੀਆਂ ਨਾਲ। ਤੇ ਹੈਪ ਵਾਲੇ ਐਕਸ਼ਨ ਜ਼ਰੂਰ ਭੇਜ ਦਿਆ ਕਰੋ ਜਿਹੜੇ ਆਪਣੇ YouTube ਤੋਂ ਜੁੜੇ ਆ। ਲਾਇਕ ਕਰੋਗੇ ਵੀਡੀਓ, ਸਾਈਡ ਤੇ ਹੈਪ ਵਾਲੀ ਐਕਸ਼ਨ ਆਊਗੀ, ਉਹ ਤੇ ਕਲਿੱਕ ਕਰਕੇ ਉਦੋਂ ਬਾਅਦ ਪੁਆਇੰਟ ਆਊਗਾ, ਉੱਥੇ ਪੁਆਇੰਟ ਤੇ ਵੀ ਕਲਿੱਕ ਕਰ ਦਿਓ ਤੁਸੀਂ, ਉਹ ਆ ਜਾਣਗੇ। ਉਸ ਨੂੰ ਫ੍ਰੀ ਮਿਲਦੇ ਆ, ਸਾਨੂੰ ਉਹਦਾ ਬੈਨੀਫਿਟ ਹੋ ਜਾਂਦਾ, ਸਾਡੀ ਵੀਡੀਓ ਵਾਇਰਲ ਹੋ ਜਾਂਦੀ ਆ ਤੇ ਜਰੂਰ ਸਪੋਰਟ ਕਰ ਦਿਓ। ਸਾਰਿਆਂ ਦਾ ਧੰਨਵਾਦ। ਤੇ ਕੁਝ ਕੁ ਪਲੇਅਰ ਬਾਈ ਜੀ ਕੈਮਰੇ ਸਾਹਮਣੇ ਆਉਣ ਤੋਂ ਥੋੜ੍ਹਾ ਜਿਹਾ ਝਿਜਕਦੇ ਆ ਨਾ, ਤੇ ਉਹ ਪਲੇਅਰਾਂ ਤੋਂ ਅਸੀਂ ਮਾਫੀ ਚਾਹੁੰਦੇ ਆ। ਗਲਤ ਕਮੈਂਟ ਨਾ ਕਰਿਓ ਸਾਰੇ ਭਰਾ ਤੁਸੀਂ, ਤੇ ਐਂਡ ਤੱਕ ਦੇਖਿਓ ਬਲੌਗ ਨੂੰ ਤੇ ਕਿਵੇਂ ਲੱਗੀਆਂ ਗੱਲਾਂ ਬਾਤਾਂ ਤੇ ਕਮੈਂਟ ਕਰਕੇ ਦੱਸਿਓ। ਤੇ ਪਿੰਡ ਦਾ ਨਾਂ ਜਰੂਰ ਲਿਖ ਦਿਆ ਕਰੋ ਵੀ ਅਸੀਂ ਫਲਾਣੇ ਪਿੰਡ ਤੋਂ ਦੇਖਿਆ ਤੇਰਾ ਬਲੌਗ ਆ। ਤੇ ਵਿੱਚ ਬਹੁਤ ਘੈਂਟ ਘੈਂਟ ਕਮੈਂਟ ਕਰ ਰਿਹਾ। ਲਵ ਜੀ ਤੁਹਾਡੇ ਨਾਲ, ਜਿਉਂਦੇ ਵਸਦੇ ਰਹੋ ਤੇ ਐਂਡ ਤੱਕ ਦੇਖਿਓ ਬਲੌਗ ਕਰਨ ਨਾਲ ਗੱਲਾਂ ਬਾਤਾਂ। ਬਾਬੇ ਅੱਜ ਪਹੁੰਚ ਗਏ ਆਪਾਂ ਬਾਬੇ ਕਿਸ਼ੋਰ ਦਾਸ ਦੇ ਅਹਿਮਦਪੁਰ ਦੇ ਮੇਲੇ ਤੇ, ਤੇ ਟੌਪ ਟੌਪ ਦੇ ਖਿਡਾਰੀਆਂ ਨਾਲ ਗੱਲਬਾਤ ਕਰਾਵਾਂਗੇ। ਅੱਜ ਬਲੌਗ ਆਪਾਂ ਬਣਾਵਾਂਗੇ ਅਹਿਮਦਪੁਰ ਦੇ ਮੇਲੇ ਦਾ। ਦੇਖੋ ਜੀ, ਏਜੰਸੀ ਲੱਗੀ ਪਈ ਆ ਗੱਡੀਆਂ ਦੀ, ਉਹ ਨਿਗਾਹ ਮਾਰੋ ਇੱਧਰ ਚਾਰੇ ਪਾਸੇ ਗੱਡੀ ਮਿਲਣਗੀਆਂ। ਤੇ ਬੀਤਾ ਫਲੇੜਾ, ਕੁਲਵੀਰ ਆਪਣਾ ਬੋੜਾ ਵਾਲੀ ਆ ਤੇ ਸਵਰਨਾ ਬੋੜਾ ਤੇ ਬਿੰਦਰੀ। ਬਹੁਤ ਖੱਬੀ ਖਾਨ ਟੀਮ ਬਣਾਈ ਇਹਨਾਂ ਨੇ। ਕੁਲਵੀਰ ਨਾਲ ਕਰਦਾ ਗੱਲਬਾਤ। ਕੁਲਵੀਰ, ਕਿਵੇਂ ਆ?
ਵਧੀਆ ਬਾਈ, ਤੁਸੀਂ ਦੱਸੋ?
ਠੀਕ ਠਾਕ ਹੈ?
ਹਾਂ, ਵਧੀਆ।
ਹੋਰ ਘਰ ਪਰਿਵਾਰ ਵਧੀਆ?
ਸਾਰੇ ਵਧੀਆ, ਵਧੀਆ।
ਫਿਰ ਉਹਦੇ ਜਦੋਂ ਬੱਚੋਂ ਨੇ ਬਹੁਤ ਤਗੜਾ ਮੈਚ ਲੱਗਿਆ ਤੁਹਾਡਾ ਤੇ ਫਿਰ ਉਦੋਂ ਬਾਅਦ ਟੀਮਾਂ ਦੇ ਫੋਨ ਆਉਣੇ ਸ਼ੁਰੂ ਹੋ ਗਏ ਹੋਣੇ ਨਾ?
ਹੂੰ ਹਾਂ ਬਾਈ, ਟੀਮਾਂ ਦੇ, ਕਮੇਟੀਆਂ ਦੇ ਬਹੁਤ ਵਧੀਆ।
ਹਾਂ, ਵੀ ਟੀਮ ਬਣਾ ਬਾਈ ਤੂੰ।
ਬਾਬਾ ਜੀ ਕਿਰਪਾ ਰਹੀ। ਹਾਂ ਬਾਈ।
ਤੇ ਅੱਜ ਇਨਵਾਈਟ ਕੀਤਾ ਉਹ ਕਮੇਟੀ ਨੇ?
ਹਾਂ ਬਾਈ, ਕੀਤਾ ਬਾਈ।
ਠੀਕ ਹੈ। ਹੋਰ ਘਰ ਪਰਿਵਾਰ ਵਧੀਆ?
ਸਾਰੇ ਵਧੀਆ ਬਾਈ, ਤੁਸੀਂ ਦੱਸੋ?
ਤੇ ਰੈਗੂਲਰ ਖੇਡ ਰਹੇ ਹੋ?
ਹਾਂ ਬਾਈ, ਲਗਾ।
ਜਿਵੇਂ ਰੋਜ਼ ਟੂਰਨਾਮੈਂਟ ਖੇਡਦੇ ਹੋ ਬਾਈ ਰੋਜ਼, ਐਵੇਂ ਫਰਕ ਹੈ, ਥਕੇਵਾ ਨਹੀਂ ਹੁੰਦਾ ਸਰੀਰ ਨੂੰ ਵੀ ਡੇਲੀ?
ਨਾ ਨਾ, ਪਰ ਉਹੀ ਆਦਤ ਬਣ ਜਾਂਦੀ ਆ ਬਾਈ ਯਾਰ।
ਅੱਛਾ।
ਹੂੰ।
ਹੋਰ ਵਧੀਆ?
ਵਧੀਆ ਵਧੀਆ।
ਹੋਰ ਸਵਰਨੇ, ਕੀ ਖਿਆਲ ਆ ਫਿਰ, ਇਲਾਕੇ ਦੇ ਵਿੱਚ ਮੇਲਾ ਚੱਲਦਾ ਅੱਜ?
ਵਧੀਆ ਜੀ। ਵਧੀਆ ਜੀ, ਵਧੀਆ ਵਧੀਆ।
ਕੱਢੇਗਾ ਫਿਰ ਅੱਗ ਅੱਜ ਪੂਰੀ?
ਹਾਂਜੀ, ਫੁੱਲ।
ਤੇ ਬਿੰਦਰੀ ਤੋਂ ਫਿਰ ਉਮੀਦਾਂ ਨੇ ਪੂਰੀਆਂ, ਅੱਜ ਐਂ ਲਾਊਗਾ ਜੱਫੇ।
ਬਿੰਦਰੀ ਅੱਜ ਨਾ ਕਰਦੇ ਆ ਕਲੱਚ ਨਾ ਤਾਂ।
ਹਾਂ, ਤੇ ਇੱਧਰ ਫਲੇੜੇ ਵਾਲਾ ਬੀਤਾ ਬਾਈ, ਕੀ ਹਾਲ ਚਾਲ ਹੈ?
ਵਧੀਆ ਵਧੀਆ ਭਰਾ, ਵਧੀਆ।
ਤੇ ਬਹੁਤ ਮੈਸੇਜ ਆ ਰਿਹਾ ਵੀ ਬੀਤਾ ਫਲੇੜਾ ਵੀ ਗਰਾਊਂਡਾਂ ਤੋਂ ਦੂਰ ਹੋ ਗਿਆ ਦੀ, ਕਾਰਨ ਕੀ ਹੋ ਗਿਆ ਦੀਗਾ ਬਾਈ?
ਬਈ ਮੈਨੂੰ ਤਿੰਨ ਚਾਰ ਸਾਲ ਹੋ ਗਏ। ਪਹਿਲਾਂ ਤਾਂ ਮੇਰੇ ਤਿੰਨ ਆਪਰੇਸ਼ਨ ਹੋ ਗਏ ਗੋਡੇ ਦੇ, ਦੋ ਤਾਂ ਇੱਕ ਮੋਢੇ ਦਾ।
ਠੀਕ ਹੈ। ਠੀਕ ਹੈ।
ਫਿਰ ਮੈਂ ਬਿਮਾਰ ਹੋ ਗਿਆ ਸੀ ਬਈ, ਪੀਜੀਆਈ 'ਚ ਦਾਖਲ ਰਿਹਾ ਮੈਂ ਮਹੀਨਾ।
ਠੀਕ ਹੈ।
ਤਾਂ ਕਰਕੇ ਚਾਰ ਸਾਲ ਹੋ ਗਏ ਬਈ ਗੈਪ ਇਹਨੂੰ, ਹੁਣ ਦੁਬਾਰੇ ਖੇਡਣ ਲੱਗਿਆ ਬਾਬੇ ਦੀ ਕਿਰਪਾ ਨਾਲ।
ਹੁਣ ਮਿਹਰ ਆ ਬਾਬੇ ਨਾਨਕ ਦੀ।
ਸਹੀ ਹੁਣ। ਹਾਂ, ਕਿਰਪਾ ਬਈ ਬਾਬੇ ਦੀ।
ਤੇ ਬ- ਉਹਦੇ ਬੱਚੋਂ ਨੇ ਵੀ ਵਧੀਆ ਜੱਫੇ ਲਾਏ ਨਾ।
ਹਾਂ, ਕਿਰਪਾ ਬਈ।
ਇਹੋ ਜਿਹੇ ਟੂਰਨਾਮੈਂਟ ਤੇ ਤਗੜੇ ਦੀ ਜਦੋਂ ਇੰਨਾ ਤਗੜਾ ਪ੍ਰਦਰਸ਼ਨ ਕੀਤਾ, ਹੌਸਲਾ ਹੋਰ ਵੱਧ ਗਿਆ ਉਹ ਨਾ।
ਹਾਂ ਹਾਂ ਬਾਈ, ਸਹੀ ਗੱਲ ਆ, ਵਾਧਾ ਬਈ।
ਹੂੰ ਠੀਕ ਹੈ, ਠੀਕ ਹੈ। ਤੇ ਇਲਾਕੇ ਦੇ ਪਲੇਅਰ ਨੇ ਜਿਹੜੇ ਆਪਣੇ, ਉਹ ਜਿਹੜੇ ਵਧੀਆ ਵਧੀਆ ਪਲੇਅਰ ਨੇ ਆਪਣੇ, ਜਿਵੇਂ ਜਿਹੜੇ ਟੀਮਾਂ ਆਪਣਾ ਕੁਲਵੀਰ ਬਾਈ ਨੇ ਤੈਨੂੰ ਵਧੀਆ ਹਨਾ ਸਾਥ ਦਿੱਤਾ ਤੇਰਾ, ਹੋਰ ਵੀ ਇਦਾਂ ਪਲੇਅਰ ਦਿੰਦੇ ਹੋਣੇ?
ਹਾਂ ਹਾਂ, ਬਹੁਤ ਸਹਿਯੋਗ ਦਿੱਤਾ ਬਾਈ। ਹਾਂ ਹਾਂ ਬਾਈ, ਸਾਰੇ ਜਿਵੇਂ ਠੋਰੀ ਬੱਛੋਣਾ ਹੋ ਗਿਆ।
ਹਾਂ।
ਬਾਕੀ ਕੁਲਵੀਰ ਵਿਚਾਰੇ ਨੇ ਆਪ ਹੀ ਕਹਿਤਾ ਸੀ ਬੰਦੇ ਨੇ, ਕਹਿੰਦਾ ਜਿੰਨਾ ਚਿਰ ਤੂੰ ਤਕੜਾ ਨਹੀਂ ਹੁੰਦਾ ਯਾਰ, ਕਹਿੰਦਾ ਤੇਰੇ ਮਾੜੇ ਸਮੇਂ ਨਾਲ ਕਹਿੰਦਾ ਆਪਾਂ ਖੜਾਂਗੇ, ਕੋਈ ਚੱਕਰ ਨਹੀਂ ਕਹਿੰਦਾ।
ਠੀਕ ਹੈ। ਹੂੰ ਇਹਦਾ ਝੋਟਾ ਹੈ ਮਾਲਵੇ ਵਾਲਾ। ਹੋਰ ਫਿਰ?
ਨਾ ਪਰ ਖੜੇ ਵੀ ਆ ਫਿਰ ਬਾਈ ਨਾਲ ਬਾਈ ਨਾਲ ਯਾਰ।
ਬਾਕੀ ਇਹ ਬੰਦਾ ਖੜਿਆ ਬਈ ਨਾਲ, ਇਹੀ ਗੱਲ ਨਹੀਂ ਯਾਰ।
ਪਤਾ ਕੀ ਆ, ਹੁਣ ਟੀਮ ਉਧਰ ਬੱਛੂਆਂ ਨੇ ਖੇਡੇ, ਸਾਡਾ ਇੰਨਾ ਹੌਸਲਾ ਵਧਿਆ,
ਹੂੰ
ਹਾਂ।
ਸਾਨੂੰ ਆਪਦੀ ਨਾਲੋਂ ਵੱਧ ਬਾਈ ਦੀ ਖੁਸ਼ੀ ਹੋਈ ਆ ਵੀ ਬਾਈ ਇੰਨੇ ਟਾਈਮ ਬਾਅਦ ਵਾਪਸੀ ਕੀਤੀ, ਇੰਨਾ ਸੋਹਣਾ ਪ੍ਰਦਰਸ਼ਨ ਹੋਇਆ।
ਹੂੰ ਹੂੰ
ਠੀਕ ਆ, ਹੌਸਲਾ ਵੱਧ ਜਾਂਦਾ ਪਲੇਅਰ ਨੂੰ, ਗਰਾਊਂਡ ਨਾਲ ਜੁੜਨ ਨੂੰ ਹੋਰ ਜੀ ਕਰਦਾ।
ਤੇ ਕਰਾਉਣੇ ਉਹਨੇ ਗੱਲਾਂ ਬਾਤਾਂ ਉਰੇ ਬੀਤਾ ਫਲੀੜਾ, ਕੁਲਵੀਰ ਬੋੜਾ ਵਾਲੀ ਆਪਣੇ ਇਲਾਕੇ ਦੇ ਬਹੁਤ ਪੁਰਾਣੇ ਖਿਡਾਰੀ ਨੇ, ਲੰਮੇ ਸਮੇਂ ਤੋਂ ਤਜਰਬਾ ਇਹਨਾਂ ਨੂੰ ਕਬੱਡੀ ਦਾ। ਤੇ ਬਾਈ ਸਤਿ ਸ੍ਰੀ ਅਕਾਲ, ਆ ਆਪਣਾ ਭਰਾ ਬਾਈ ਦੀਪਾ ਅਹਿਮਦਪੁਰਾ ਸਾਡਾ, ਅੱਜ ਇਹਨਾਂ ਨੇ ਬਾਈ ਕੱਪ ਦੇ ਇਕਵੰਜਾ ਸੌ ਦਾ ਮਾਨ ਸਨਮਾਨ ਕੀਤਾ। ਮੇਰਾ ਦੀਪ ਦਿਆਲਪੁਰੇ ਦਾ ਤੇ ਨਾਲ ਡੋਗਰ ਭੀਖੀ ਦਾ ਕੱਪ ਨਾਲ ਆ ਸਾਡਾ ਭਰਾ ਹਮੀਰ ਆ ਬਾਈ, ਇਹ ਹਮੀਰ ਮਿਸਤਰੀ ਤੇ ਬਾਈ ਗੱਗੀ ਜਟਾਲਾ, ਇਹਨਾਂ ਵੱਲੋਂ ਜਿਹੜਾ ਸਾਡਾ ਸਨਮਾਨ ਕੀਤਾ ਗਿਆ। ਬਾਈ ਤੇਰਾ ਧੰਨਵਾਦ ਆ, ਜਿਉਂਦਾ ਰਹਿਣਾ, ਜਿਹੜਾ ਇਹਨਾਂ ਸਤਿਕਾਰ ਸਾਡੀ ਤੋਂ ਕਮੈਂਟਰੀ ਦਾ ਬਖਸ਼ਿਆ, ਤੇ ਤੇਰਾ ਬਹੁਤ ਬਹੁਤ ਧੰਨਵਾਦ ਹੈ। ਤੇ ਬਾਕੀ ਬਾਈ ਇਹੋ ਜਿਹੇ ਬੰਦਿਆਂ ਦਾ ਸਪੋਰਟ ਜ਼ਰੂਰ ਕਰਿਆ ਕਰੋ ਜਿਹੜੇ ਸਾਨੂੰ ਕਮੈਂਟਰੀ ਨੂੰ ਪਿਆਰ ਕਰਦੇ ਨਾ, ਜਿਹੜੇ ਚਾਹੁੰਦੇ ਆ। ਉਹ ਜਿਹੜੇ ਬੰਦਿਆਂ ਨੂੰ ਇਹ ਪਤਾ ਹੁੰਦਾ ਵੀ ਇਹ ਬੰਦਾ ਕਾਬਲੀਅਤ ਤੇ ਹੈਗਾ ਸਨਮਾਨ ਦੇ, ਤੇ ਉਹਦਾ ਜ਼ਰੂਰ ਸਨਮਾਨ ਕਰਿਆ ਕਰੋ। ਤੇ ਬਾਈ ਤੇਰਾ ਫਿਰ ਤੋਂ ਬਹੁਤ ਬਹੁਤ ਧੰਨਵਾਦ ਜੀ, ਤੇਰਾ ਦੇਣ ਨਹੀਂ ਦੇ ਸਕਦਾ।
ਬੂਟੀ ਮੁਰਮੂ ਮੋਟਰਸਾਈਕਲ ਦੇਣਾ ਹੈ, ਪਰ ਬੂਟੀ ਕਹਿੰਦਾ ਨਹੀਂ, ਹਜੇ ਮੇਰੀ ਸ਼ੁਰੂਆਤ ਆ ਓਏ ਪੁੱਤਰਾ, ਹਜੇ ਨਹੀਂ।
ਤੇ ਬਾਈ ਆ ਹਮੀਰ ਮਿਸਤਰੀ ਇਹਨਾਂ ਦਾ ਸਤਿਕਾਰ ਆ ਬਾਈ ਆਪਣਾ ਗੱਗੀ ਜਟਾਲਾ ਬਾਈ, ਲਵ you ਤੁਹਾਡੇ ਨਾਲ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ।
ਜੇ ਤੇਰਾ ਜੀ ਕਰਿਆ ਹੋਰ ਮੇਲੇ ਤੋਂ ਜਿੱਤ ਗਿਆ ਤਾਂ ਜ਼ਰੂਰ ਮਾਣ ਕਰਦੀ।
ਲਓ ਜੀ, ਅੱਜ ਦੇ ਮੇਲੇ ਦੇ ਉੱਪਰ ਸਾਡਾ ਭਰਾ ਕੁਲਵਿੰਦਰ ਰੱਤੇ ਥੇ ਵਾਲਾ, ਜਿਹਦਾ ਜਿੱਦੀ ਪਿੰਡ ਕਹਿ ਸਕਦੇ ਆ ਵੀ ਗੁਰਨੇ ਖੁਰਦਾ ਇਲਾਕੇ 'ਚ, ਤੇ ਬਾਈ ਜੰਜੂਆ। ਪਹਿਲਾਂ ਕੁਲਵਿੰਦਰ ਨਾਲ ਗੱਲਬਾਤ ਕਰਦੇ ਆ। ਬਾਈ ਜੀ ਕੀ ਹਾਲ ਚਾਲ ਹੈ?
ਵਧੀਆ ਵਧੀਆ ਬਾਈ।
ਇਹ ਤੁਹਾਡਾ ਜਿਹੜਾ ਰੱਤਾ ਥੇ ਪਿੰਡ ਆ, ਉਹਦਾ ਹੁਣ ਤੁਸੀਂ ਉੱਥੇ ਰਹਿੰਦੇ ਹੋ ਪੱਕੇ ਤੌਰ ਤੇ, ਸਾਰਾ ਤੁਹਾਡਾ ਪ੍ਰੂਫ ਵਗੈਰਾ ਉੱਥੋਂ ਦੇ ਬਣ ਗਏ।
ਹਾਂ
ਇਹ ਤੁਹਾਡਾ ਜਿੱਦੀ ਪਿੰਡ ਛੋਟੇ ਗੁਰਨੇ ਸੀਗਾ ਇਹ, ਫਿਰ ਇਹਦੇ ਪਿਛੋਕੜ ਤੋਂ ਕਦੋਂ ਗਏ ਉਰੋਂ?
ਹਾਂ ਹਾਂ ਪਿਛੋਕੜ ਦਾ। ਕਾਫੀ ਸਾਲ ਹੋ ਗਏ, ਮੇਰੇ ਦਾਦੇ ਹੋਰੇ ਗਏ ਸੀ।
ਅੱਛਾ, ਤੁਹਾਡਾ ਜਨਮ ਤਾਂ ਉੱਥੇ ਹੀ ਹੋਇਆ ਹੋਣਾ।
ਹਾਂ ਹਾਂ, ਮੇਰਾ ਵੀ।
ਤੇ ਕਿੰਨੇ ਟਾਈਮ ਬਾਅਦ ਆਏ ਬਾਈ ਗਰਾਊਂਡਾਂ ਦੇ ਵਿੱਚ ਆ?
ਮੈਨੂੰ ਹੋ ਗਏ ਦੋ ਤਿੰਨ ਮਹੀਨੇ ਬਾਈ। ਪਹਿਲਾਂ ਤਾਂ ਆਪਰੇਸ਼ਨ ਜਾਵੇ ਸੀ ਗੋਡੇ ਦਾ, ਉਦੋਂ ਛੇ ਸੱਤ ਮਹੀਨੇ ਬਾਅਦ ਲੱਗਿਆ ਸੀ, ਫਿਰ ਦੋ ਚਾਰ ਮੈਚ ਖੇਡੇ ਸੀ, ਫਿਰ ਬਿਮਾਰ ਹੋ ਗਏ ਮੈਂ।
ਅੱਛਾ, ਠੀਕ ਹੈ
ਫਿਰ ਹੁਣ ਬਿਮਾਰ ਹੋ ਕੇ ਦੋ ਮਹੀਨੇ ਹੋ ਗਏ ਹੋਣੇ ਅੱਜ।
ਠੀਕ ਹੈ। ਫਿਰ ਕਿਹੜੇ ਕਿਹੜੇ ਬੰਦਿਆਂ ਨੇ ਸਪੋਰਟ ਕਰੀ ਬਾਈ ਉਦੋਂ ਜਦੋਂ ਮਾੜਾ ਟਾਈਮ ਆਇਆ?
ਉਦੋਂ ਤਾਂ ਬਾਈ ਕੋਈ ਨਹੀਂ ਕਰਦਾ, ਆਪ ਹੀ ਕਰਦੇ ਬਾਈ।
ਅੱਛਾ, ਆਪਦੇ ਘਰਦਿਆਂ ਨੇ ਸਪੋਰਟ ਕੀਤੀ।
ਹਾਂ ਹਾਂ, ਹੋਰ ਨਹੀਂ ਕੋਈ ਕਰਦਾ।
ਤੇ ਹੋਰ ਬਾਈ ਆਪਣਾ ਜਿਹੜੇ ਮੁੰਡੇ ਨਵੇਂ ਖੇਡਦੇ ਹੈਗੇ, ਬਹੁਤ ਬੰਦੇ ਨਵੇਂ ਤੁਹਾਡੇ ਪਿੰਡ ਦੇ ਮੁੰਡੇ ਖੇਡਦੇ ਆ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਆ?
ਸੁਨੇਹਾ ਤਾਂ ਬਾਈ ਇਹੀ ਹੋਇਆ, ਮਿਹਨਤ ਕਰਨੀ, ਖੇਡਣਾ ਹਨਾ, ਬਾਕੀ ਦੂਜੇ ਕੰਮਾਂ ਦਾ।
ਸੋਨੂੰ ਕਿੰਨਾ ਟਾਈਮ ਹੋ ਗਿਆ ਖੇਡਦੇ ਨੂੰ ਬਾਈ?
ਅਸੀਂ ਤੀਹ ਕਿੱਲੋ ਤੋਂ ਖੇਡਣ ਲੱਗੇ ਸੀ, ਬੱਤੀ ਤੋਂ ਹੋ ਗਏ ਸਾਨੂੰ ਦਸ ਸਾਲ ਹੋ ਗਏ ਹੋਣੇ, ਨੌ ਦਸ ਸਾਲ।
ਅੱਛਾ, ਠੀਕ ਹੈ।
ਹਾਂ ਹਾਂ, ਜਮਾਂ ਵਧੀਆ।
ਹੋਰ ਵਧੀਆ? ਬਾਹਰੇ ਖੇਡਿਆ ਸੀ ਤੂੰ?
ਹਾਂ, ਬਾਹਰ ਖੇਡੇ ਨਿਊਜ਼ੀਲੈਂਡ।
ਕਿੰਨੇ ਮਹੀਨੇ ਲਾ ਕੇ ਨਿਊਜ਼ੀਲੈਂਡ ਗਿਆ ਸੀ ਮੈਨੂੰ ਲੱਗਦਾ?
ਹਾਂ, ਦੋ ਮਹੀਨੇ ਲੱਗ ਗਏ।
ਠੀਕ ਹੈ, ਵਧੀਆ ਰਿਹਾ ਉੱਥੇ ਰਿਜ਼ਲਟ?
ਹਾਂ, ਵਧੀਆ ਬਾਈ।
ਤੇ ਬਹੁਤ ਬਹੁਤ ਧੰਨਵਾਦ। ਤੇ ਬਾਈ ਜੰਜੂਆ, ਜੰਜੂਏ ਪਹਿਲਾਂ ਨੂੰ ਐਂ ਦੱਸ ਵੀ ਤੇਰਾ ਪੱਕਾ ਨਾਂ ਕੀ ਹੈ?
ਪੱਕਾ ਨਾਮ ਗੁਰਤੇਜ ਹੈ ਬਈ ਯਾਰ।
ਗੁਰਤੇਜ ਜੰਜੂਆ। ਕਿ ਕਿਹਨੇ ਦਿੱਤਾ ਦੀ ਕਿਤਾਬ ਬਾਈ ਇਹ ਜੰਜੂਏ ਦਾ?
ਬਸ ਸਾਡਾ ਕੋਚ ਹੈ ਜੀ, ਖੇਡਦੇ ਸੀ ਪਿੰਡ 'ਚ, ਬਸ ਰੱਖਿਆ ਗਿਆ ਬਸ ਜੀ।
ਅੱਛਾ, ਠੀਕ ਹੈ। ਤੇ ਤੁਸੀਂ ਕਿਹੜੀ ਕੰਟਰੀ 'ਚ ਖੇਡ ਕੇ ਆਏ ਹੋ ਆਪਣਾ ਸਟੇਟ 'ਚ?
ਮੈਂ ਯੂਰਪ 'ਚ ਬਈ, ਯੂਰਪ 'ਚ।
ਯੂਰਪ 'ਚ।
ਹਾਂ ਬਈ।
ਤੇ ਬਾਹਰਲੇ ਯੂਰਪ ਦੇ ਵਿੱਚ ਕਿਵੇਂ ਰਿਹਾ ਫਿਰ ਰਿਜ਼ਲਟ, ਕਿਹੜੇ ਕਲੱਬ ਵੱਲੋਂ ਸੀ?
ਠੀਕ ਰਿਹਾ ਬਈ।
ਤੇ ਵਧੀਆ ਰਿਹਾ ਕੰਮ ਉੱਥੇ?
ਹਾਂ, ਠੀਕ ਸੀ ਬਈ ਸਾਰਾ।
ਤੇ ਅੱਜ ਫਿਰ ਆਪਦੀ ਪਿੰਡ ਦੀ ਟੀਮ ਬਣਾਈ ਆ, ਤੇ ਹੁਣ ਰੈਗੂਲਰ ਖੇਡੋਗੇ ਟੂਰਨਾਮੈਂਟਾਂ ਤੇ?
ਹਾਂ ਬਈ। ਹਾਂ ਬਈ, ਬਣਾਇਆ ਕਰਾਂਗੇ ਆਪਦੇ ਪਿੰਡ ਦੀ ਟੀਮ ਨੂੰ।
ਤੇ ਜਿਹੜੀਆਂ ਕਮੇਟੀਆਂ ਕਿਰਾਇਆ ਨਹੀਂ ਦਿੰਦੀਆਂ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਵੀ ਵੱਡੇ ਪਲੇਅਰਾਂ ਨੂੰ ਬਹੁਤ ਖਰਚਾ ਦੇ ਦਿੰਦੇ ਨੇ, ਛੋਟਿਆਂ ਨੂੰ ਕੋਈ ਪੁੱਛਦਾ ਨਹੀਂ ਵਿਚਾਰਿਆਂ ਨੂੰ ਨਾ।
ਉਹਨਾਂ ਨੂੰ ਕੀ ਕਹੀਏ, ਉਹਨਾਂ ਨੂੰ ਕੀ ਕਹੀਏ ਬਈ, ਆਪੇ ਆਉਣੀ ਚਾਹੀਦੀ ਅਗਲੇ ਨੂੰ।
ਨਹੀਂ, ਏਰੀਆ ਦੇ ਪਲੇਅਰ ਦਾ ਕਰਨਾ ਚਾਹੀਦਾ ਸਤਿਕਾਰ।
ਇਹ ਤਾਂ ਹੈ ਬਈ, ਕਰਨਾ ਚਾਹੀਦਾ।
ਤੁਹਾਡੇ ਏਰੀਏ 'ਚ ਵੀ ਟੂਰਨਾਮੈਂਟ ਬਹੁਤ ਹੁੰਦੇ ਨੇ ਹਰਿਆਣੇ 'ਚ ਆਪਾਂ।
ਘੱਟ ਗਏ ਹੁਣ ਬਈ, ਸਾਡੇ ਤਾਂ ਹੁੰਦੀ ਨਹੀਂ ਮੇਰੇ ਆਲੇ ਵਾਲੇ ਢੇਰੇ ਹੁੰਦਾ ਇੱਕ ਟੂਰਨਾਮੈਂਟ ਵਧੀਆ ਜਾਂ ਚਾਂਦਪੁਰੇ।
ਹੂੰ, ਤਲਵਾੜੇ ਵੀ ਹੈਗਾ।
ਹਾਂ, ਇੱਕ ਤਲਵਾਰ ਆ, ਇਹਨਾਂ ਨੇ ਵਧੀਆ ਉਹ ਕਰਕੇ, ਹਾਂ, ਵਧੀਆ ਪ੍ਰਬੰਧ ਕਰਕੇ ਇਹਨਾਂ ਨੇ ਵਧੀਆ, ਦੋ ਸਾਲ ਹੋ ਗਏ ਸਾਨੂੰ ਹਾਂ, ਵਧੀਆ ਰੱਖਦੇ ਨੇ ਸਾਰਾ ਕੁਝ ਬਾਈ।
ਉਹਨਾਂ ਨੇ ਕੀਤੀ ਇਨਵਾਈਟ ਆ? ਪ੍ਰਾਈਵ ਵੀ ਵਧੀਆ ਰੱਖੇ ਨਾ। ਇਹ ਆ ਬਾਈ ਕੁਲਵਿੰਦਰ ਤੇ ਆਪਣਾ ਜੰਜੂਆ ਤੇ ਕਰਾਉਣਾ ਗੱਲਾਂ ਬਾਤਾਂ ਆ। ਤੁਸੀਂ ਆਪ ਤਾਂ ਦੱਸ ਦਿਓ ਕਿੰਨੇ ਵੇਲਾਂ ਦੇ ਲੈ।
ਪਤਾ ਨਹੀਂ ਯਾਰ, ਮੈਨੂੰ ਤਾਂ ਆਪ ਨਹੀਂ ਪਤਾ।
ਅੱਛਾ, ਭੁੱਲ ਜਾਂਦੇ ਹੋ। ਤੇ ਹੋਰ ਠੀਕ ਠਾਕ ਆ?
ਵਧੀਆ ਵਧੀਆ, ਤੂੰ ਦੱਸ।
ਤੇ ਹੁਣ ਰੈਗੂਲਰ ਖੇਡ ਰਹੇ ਹੋ ਬਾਈ?
ਹਾਂ, ਹੁਣ ਲੱਗਿਆ ਖੇਡਣ।
ਅੱਛਾ, ਕਿ ਪਹਿਲਾਂ ਮਤਲਬ ਹਾਂ
ਤੂੰ ਦੱਸ, ਤੈਨੂੰ ਪੈਸੇ ਆਉਣ ਲੱਗੇ ਤੂੰ ਹੈ, ਫਿਰ ਸਾਨੂੰ ਵੀ ਦਿਆ ਕਰ ਅੱਧੇ।
ਨਾ ਨਾ, ਕੋਈ ਨਾ, ਦੇ ਦਿਆ ਕਰਾਂਗੇ ਮੈਂ ਤੈਨੂੰ ਤਾਂ ਮਿਲੀ, ਮੈਨੂੰ ਮਿਲਾ ਦੇ ਪਹਿਲਾਂ। ਦੂਜੀ ਵਾਰ ਆ ਮੇਰੇ ਬਲੌਗ 'ਚ ਨਾ।
ਹਾਂ, ਦੂਜੀ ਵਾਰ ਮਿਲਿਆ ਮੈਂ।
ਇੱਕ ਵਾਰੀ ਮੈਨੂੰ ਭਿੱਖੀ ਮਿਲਾ ਦੀ ਨਾ।
ਸਹੀ ਗੱਲ ਹੈ। ਨਾ ਨਾ, ਵਧੀਆ ਬਾਈ, ਜਿਉਂਦਾ ਰਹਿ।
ਤੇ ਹੋਰ ਘਰ ਪਰਿਵਾਰ? ਹੂੰ ਹਾਂ।
ਵਧੀਆ ਵੀਡੀਓ ਪਾਉਣਾ ਹਨਾ, ਦੇਖੀ ਨੇ ਮੈਂ ਤੇਰੀ ਵੀਡੀਓ, ਟੀਮਾਂ ਟੂਮਾਂ ਦੀਆਂ ਜਾਣਕਾਰੀ ਵਧੀਆ ਦਿੰਦਾ।
ਤੇ ਬਾਈ ਮੋਟਰਸਾਈਕਲ ਕਿੰਨੇ ਜਿੱਤ ਗਏ ਹੁਣ ਤੱਕ ਆ?
ਮੋਟਰਸਾਈਕਲ ਮਾਲਕ ਨੇ ਜਿੱਤੇ ਨੇ ਬਾਈ ਪੰਜਾਹ ਕੁ ਪੰਜਾਹ ਕੁ।
ਅੱਛਾ, ਤੇ ਬਾਰੇ ਬੂਰੇ ਬਾਈ ਐਤਕੀ ਗਏ ਸੀਗੇ ਤੁਸੀਂ?
ਨਹੀਂ, ਐਤਕੀ ਨਹੀਂ ਗਿਆ, ਮੈਂ ਆਪਰੇਸ਼ਨ ਕਰਾਇਆ ਸੀ ਗੋਡੇ ਦਾ।
ਅੱਛਾ, ਠੀਕ ਆ। ਕਾਹਦਾ ਆਪਰੇਸ਼ਨ ਕਰਾਤੀ ਬਾਈ?
ਗੋਡੇ ਦਾ, ਗੋਡੇ ਦਾ ਬਾਈ।
ਤੇ ਹੁਣ ਠੀਕ ਆ ਬਾਈ?
ਹੁਣ ਸੈੱਟ ਆ।
ਹੁਣ ਜਿਵੇਂ ਆਪਣੇ ਫਰਵਰੀ 'ਚ ਵਧੀਆ ਟੂਰਨਾਮੈਂਟ ਤਕੜੇ ਤਕੜੇ ਸਾਰੇ ਖੇਡੋਗੇ?
ਹਾਂ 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 ਖੇਡ
ਜਿਵੇਂ ਆਨੰਦਪੁਰ ਹੁੰਦਾ ਹੈਗਾ, ਆਪਣੇ ਬਾਕੜੀਆਂ ਵਾਲਾ, ਇਹ ਸਾਰੇ ਟੂਰਨਾਮੈਂਟ ਖੇਡੋ?
ਹਾਂ, ਮਾਰਚ ਤੱਕ ਖੇਡਾਂਗੇ ਬਾਈ, ਮਾਲਕ ਸੱਟ ਫੇਟ ਤੋਂ ਬਚਾ ਕੇ ਰੱਖੇ।
ਠੀਕ ਹੈ। ਤੇ ਦਿਲ ਦੇ ਵਿੱਚ ਰੀਝ ਕੋਈ ਜਿੱਤਣ ਦੀ ਵੱਡੀ ਚੀਜ਼ ਹੈ?
ਵੱਡੀ ਚੀਜ਼ ਤਾਂ ਬਈ ਮਾਲਕ ਨੇ ਸਾਰਾ ਕੁਝ ਹੀ ਜਿੱਤਿਆ ਤਾ।
ਅੱਛਾ,
ਹਾਂ, ਬਸ ਦੇਖਦੇ ਹਾਂ ਅੱਗੇ ਕੀ ਬਣਦਾ, ਮਿਹਨਤ ਕਰੀ ਜਾਂਦੇ ਹਾਂ।
ਠੀਕ ਹੈ। ਤੇ ਬਾਕੀ ਬਾਈ ਹਾਂ, ਬੱਬੂ ਆ ਬਾਈ ਇਹ ਝਨੇੜੀ ਵਾਲਾ, ਬਹੁਤ ਤਗੜਾ ਜਾਫੀ ਆ, ਇਹਦੇ ਤੇ ਰਿਕਾਰਡ ਬੋਲਦੇ। ਧੰਨਵਾਦ ਬਾਈ, ਲਵ ਜੀ ਜੱਟਾ ਤੇਰੇ ਨਾਲ।
ਧੰਨਵਾਦ ਵੀਰੇ।
ਦੂਜੀ ਵਾਰ ਆ ਬਾਈ ਆਪਣੇ ਬਲੌਗ 'ਚ, ਇੱਕ ਵਾਰੀ ਉਦੋਂ ਜੀਵੇ 'ਚ ਖੇਡਦਾ ਸੀ ਭੀਖੀ ਹੈ ਨਾ।
ਠੀਕ ਹੈ। ਹਾਂ।
ਤੇ ਬਹੁਤ ਬਹੁਤ ਧੰਨ। ਲਓ ਜੀ, ਪਿੰਡ ਚਾਂਗਲੀ ਦੀ ਟੀਮ ਆਈ ਹੋਈ ਆ ਤੇ ਨਾਲ ਰਾਜ ਕੁਮਾਰ ਸਰਪੰਚ ਦੇ ਸੇਵਕ ਝਾੜੋਂ। ਰਾਜ ਕੁਮਾਰ, ਕਿਵੇਂ ਆ ਬਾਈ?
ਵਧੀਆ ਬਈ, ਵਧੀਆ। ਤੂੰ
ਚੱਲ ਰਿਹਾ ਪਿੰਡ ਦੇ ਵਿੱਚ ਕੰਮ ਧੰਦੇ ਬਾਈ? ਪਿੰਡ ਵਾਲੇ ਸਰਪੰਚ ਬਣਾਇਆ, ਵਧੀਆ ਕਰ ਰਹੇ ਹੋ ਕੰਮ ਧੰਦਾ?
ਚੱਲੀ ਜਾਂਦੇ ਨੇ, ਚੱਲੀ ਜਾਂਦੇ ਨੇ ਬਈ ਕੰਮ ਹੁਣ। ਹਾਂ ਬਈ, ਵਧੀਆ ਗੱਲ ਹੈ।
ਤੇ ਜਿਹੜਾ ਆਪਣਾ ਬਲਾਡੇ ਵਾਲਾ ਰੋਡ ਹੈਗਾ, ਇਹ ਜਖੇਪਲ ਨੂੰ ਜਾਂਦਾ, ਉਹਦੇ ਬਾਰੇ ਕੋਈ ਚਿੱਠੀ ਚਿੱਠੀ ਪਾਈ ਨਹੀਂ ਐਮਐਲਏ ਨੂੰ?
ਹੂੰ ਕਿਹਾ ਬਈ, ਬਹੁਤ ਵਾਰੀ ਕਹਿੰਦੇ ਨੇ ਬਣਾਵਾਂਗੇ, ਦੇਖੋ ਬਣੂਗੀ ਹੁਣ।
ਉਹਦੇ ਬਹੁਤ ਐਕਸੀਡੈਂਟ ਹੋ ਰਿਹਾ ਯਾਰ ਨਾ, ਬਹੁਤ ਮੁੰਡਿਆਂ ਦੀਆਂ ਡੈਥਾਂ ਹੋ ਗਈਆਂ ਨਾ।
ਹੂੰ ਬਹੁਤ ਬੁਰਾ ਹਾਲ ਆ ਬਈ ਰੋਡ ਦਾ ਉਹਦਾ ਤਾਂ।
ਕਿ ਨਹੀਂ, ਉੱਥੇ ਪਾਉਣੀਆਂ ਚਾਹੀਦੇ, ਆਪਣਾ ਰੋਡ ਬਣਨਾ ਚਾਹੀਦਾ ਏ।
ਹੂੰ ਬਣਨਾ ਚਾਹੀਦਾ ਬਈ ਉਹ ਤਾਂ।
ਤੇ ਪਿੰਡ ਵਾਲੇ ਵਧੀਆ ਕਰ ਰਿਹਾ ਸਪੋਰਟ ਆ, ਸਤਿਕਾਰ ਕਰਦੇ ਆ ਪੂਰਾ?
ਫੁੱਲ ਬਈ, ਸਾਰੇ ਕਰਦੇ ਨੇ ਬਈ।
ਤੇ ਸਰਪੰਚ ਬਣ ਕੇ ਬੰਦਾ ਸੌਖਾ ਰਹਿੰਦਾ ਕਿ ਔਖਾ ਰਹਿੰਦਾ?
ਜ਼ਿੰਮੇਵਾਰੀ ਪੈ ਜਾਂਦੀ ਨੇ ਵੀ, ਔਖੀ ਹੁੰਦਾ।
ਔਖਾ ਹੀ ਆ ਨਾ, ਹਰੇਕ ਪਾਸੇ ਜਾਣਾ ਰਾਤ ਬਰਾਤ, ਕਈ ਵਾਰ ਤੇ ਮਿਲਾ ਰਾਤ ਹੀ ਸੜਕਾਂ ਦੇ ਲੰਘ ਜਾਂਦੇ ਰੌਲੇ ਰੋਲਿਆਂ 'ਚ ਨਾ।
ਹੂੰ ਹੋਰ ਇਹਦਾ ਚੱਲ ਘਰੇ ਡੈਡੀ ਹੋਰੀ, ਤਾਏ ਹੋਰੀ ਸਾਰੀ ਜਾਂਦੇ ਨੇ ਬਈ, ਉਹ ਕਰੀ ਜਾਂਦੇ ਨੇ।
ਤੇ ਹੁਣ ਰੈਗੂਲਰ ਖੇਡੋਗੇ?
ਹਾਂ, ਹੁਣ ਖੇਡਾਂਗੇ ਬਈ।
ਹੁਣ ਤਾਂ ਨਹੀਂ ਕੋਈ ਦਿੱਕਤ ਆ ਰਹੀ ਪੈਰ ਆਪਣਾ?
ਨਾ, ਪਹਿਲਾਂ ਹੱਟ ਸੀ ਬਈ, ਤਿੰਨ ਚਾਰ ਮਹੀਨੇ ਹੋ ਗਏ, ਹੁਣ ਤਾਂ ਰੋਜ਼ ਖੇਡਾਂਗੇ।
ਠੀਕ ਆ।
ਹੂੰ।
ਤੇ ਹਰਵਿੰਦਰ ਬਾਈ ਚਾਂਗਲੀ ਵਾਲਾ, ਹਰਵਿੰਦਰ ਬਾਈ ਪਹਿਲਾਂ ਮਾਫੀ ਚਾਹੁੰਦਾ, ਬਾਵੇ ਜੁੱਕੇ ਦੇ ਪਿੰਡ ਦਾ ਇਹ ਭਰਾ, ਉਹਨੇ ਆਪਾਂ ਨੂੰ ਇਨਵਾਈਟ ਕੀਤਾ ਸੀਗਾ ਟੂਰਨਾਮੈਂਟ ਤੇ, ਆਪਾਂ ਤੋਂ ਜਾਇਆ ਨਹੀਂ ਗਿਆ, ਤੇ ਅਗਲੀ ਵਾਰ ਲਾਵਾਂਗੇ ਲਾਵਾਂਗਾ ਜੱਟਾ।
ਠੀਕ ਹੈ, ਠੀਕ ਹੈ ਬਾਈ, ਕੋਈ ਚੱਕਰ।
ਇਹ ਬਾਈ ਹਰਵਿੰਦਰ ਆਪਣਾ ਯਾਰਾਂ ਦਾ ਯਾਰ ਚਾਂਗਲੀ ਵਾਲਾ। ਸੇਵਕ ਝਾੜੋਂ ਬਾਈ, ਕੀ ਹਾਲ ਚਾਲ ਹੈ?
ਵਧੀਆ ਵਧੀਆ ਬਾਈ, ਤੂੰ ਸੁਣਾ।
ਤੇ ਦੋ ਵਾਰ ਉਹਦੇ ਟੂਰਨਾਮੈਂਟ ਹੋਣੇ ਚਾਹੀਦਾ ਕਿ ਤਿੰਨ ਵਾਰ ਹੁੰਦੇ ਆ, ਇੱਕ ਵਾਰ ਹੁੰਦੇ?
ਬਾਈ ਨਰੋਲ ਹੋ ਜਾਏ ਜਾਂ ਇੱਕ ਵਾਰ ਹੋ ਜਾਏ, ਕੋਈ ਮਰਜ਼ੀ ਹੋਏ, ਆਪਾਂ ਸਾਰੀ ਖੇਡ ਲੈਂਦੇ ਹਾਂ।
ਨਹੀਂ ਨਹੀਂ, ਆਏ ਨਹੀਂ ਕਹਿੰਦਾ ਯਾਰ, ਫੇਰ ਵੀ ਮੰਨ ਲਾ ਜੇ ਆਪਣੇ ਪਿੰਡ ਦੇ ਪਲੇਅਰ ਤਕੜੇ ਕਰਨੇ ਹੋਣ।
ਉਹ ਇੱਕ ਵਾਰੋਂ ਦੇ ਸਹੀ ਆ ਯਾਰ, ਇੱਕ ਵਾਰੋਂ ਦੇ ਵੱਧ ਹੋਣ ਯਾਰ, ਇੱਕ ਵਾਰੋਂ ਦੇ ਸਹੀ ਆ।
ਇੱਕ ਵਾਰ ਹੁੰਦੇ ਹੁੰਦੇ ਘੱਟ ਹੁੰਦੇ ਆ ਨਾ। ਦੋ ਵਾਰੋਂ ਚ ਵੀ ਐਵੇਂ ਉਹਦੇ ਖਿਆਲੇ ਕਿੰਨਾ ਟੂਰਨਾ ਵਧੀਆ ਸੀ।
ਨਾ ਨਾ, ਦੋ ਵਾਰੋਂ ਨਹੀਂ, ਇੱਕ ਵਾਰੋਂ ਸਹੀ ਆ ਬਾਈ। ਨਵੇਂ ਟੀਮਾਂ ਨਵੀਆਂ ਉੱਠ ਖੜਦੀਆਂ ਨੇ।
ਹੂੰ।
ਬਹੁਤ ਟੀਮਾਂ ਖੇਡਦੀਆਂ ਨੇ ਇੱਕ ਵਾਰਾਂ ਚ।
ਹੂੰ ਹੂੰ
ਤੂੰ ਹੁਣ ਤਿੰਨ ਵਾਰਾਂ ਚ ਲਾ ਲਾ, ਕਿੰਨੀਆਂ ਕੁ ਟੀਮਾਂ ਹੁੰਦੀਆਂ ਨੇ ਬਈ।
ਹਾਂ, ਨਾਲੇ ਯਾਰ ਖਰਚਾ ਬਹੁਤ ਪੈਂਦਾ ਪਲੇਅਰਾਂ ਦਾ।
ਤੇ ਇੱਕ ਵਾਰਾਂ ਚ ਸਾਰੇ ਖੇਡ ਲੈਂਦੇ ਨੇ, ਨਾਲੇ ਖਰਚਾ ਨਹੀਂ ਹੁੰਦਾ ਪਲੇਅਰਾਂ ਦਾ।
ਟੀਮਾਂ ਬਈ ਹਰਵਿੰਦਰ ਰੋਜ਼ ਟੀਮਾਂ ਨੇ ਪਲੇਅਰ ਖੜਾਉਣੇ, ਪੰਜ ਹਜ਼ਾਰ ਰੁਪਇਆ ਦਾ ਲੈਂਦੀ ਹੋਊਗਾ ਹਰੇਕ ਬੰਦਾ ਲੈਣਾ ਹੈ।
ਸਹੀ ਗੱਲ ਆ, ਬਹੁਤ ਕਰਦਾ ਨਾ ਨਾ ਪੰਜ ਕਿਹੜਾ ਬਈ ਵੱਧ ਲੈਂਦੇ ਨੇ, ਬਹੁਤ ਔਖੇ ਨੇ ਬਾਹਰਲੇ ਪਲੇ।
ਨਹੀਂ, ਪੰਜ ਹਜ਼ਾਰ ਦਾ ਨਾਰਮਲ ਖਰਚਾ ਜੇ ਤੁਸੀਂ ਖੇਡਦੇ, ਪੰਜ ਹਜ਼ਾਰ ਦਾ ਤੁਹਾਡਾ ਵੀ ਹੋ ਜਾਂਦਾ ਹੋਊ ਹੈ।
ਹਾਂ ਹਾਂ ਹਾਂ, ਨਾਰਮਲ ਬਈ, ਹਾਂ ਇੰਨਾ ਕੁ ਤਾਂ ਹੁੰਦਾ ਹੀ ਆ, ਸਹੀ ਗੱਲ ਆ।
ਤੇ ਜਿਹੜੀਆਂ ਟੀਮਾਂ ਬਈ ਆਪਣੇ ਕਮੇਟੀਆਂ ਹਨੇਰਾ ਕਰਦੇ ਉਹਨਾਂ ਨੂੰ ਕੀ ਦੇਣਾ ਚਾਹੁੰਦੇ ਤੁਸੀਂ? ਬਹੁਤ ਟੂਰਨਾਮੈਂਟ ਖੇਡਦੇ ਹੋ ਪੰਜਾਬ ਦੇ।
ਨੇਰਾ ਦਾ ਯਾਰ ਬਈ ਚੱਕਰ ਦਾ ਫਿਰ ਉਹੀ ਪੈ ਜਾਂਦਾ ਹੁਣ। ਤੇ ਪਹਿਲਾਂ ਤਾਂ ਮੰਨ ਲਾ ਕਹਿੰਦੇ ਨਹੀਂ ਬੱਤੀ ਟੀਮਾਂ ਐਂਟਰ ਕਰਾਂਗੇ ਜਾਂ ਸੋਲਾਂ ਕਰਾਂਗੇ, ਸੋਲਾਂ ਕਹਿ ਕੇ ਟੀਮਾਂ ਸੱਠ ਸੱਠ ਹੋ ਜਾਂਦੀਆਂ ਨੇ, ਫਿਰ ਚੱਕਰ ਉੱਥੇ ਐ ਪੈਂਦਾ ਗਾ ਵੀ ਹੁਣ ਪਲੇਅਰਾਂ ਦੀ ਗਲਤੀ ਪਲੇਅਰਾਂ ਦੀ ਕੱਢਣ ਲੱਗ ਜਾਂਦੇ ਨੇ, ਪਲੇਅਰ ਐ ਕਰਦੇ ਨੇ ਜਾਂ ਹਨੇਰਾ ਕਰਦੇ ਜਾਂ ਬਈ ਉੱਥੇ ਗੱਡੀਆਂ ਲਵੇ ਟਾਈਮ ਲਾਉਂਦੇ ਨੇ ਜੇ ਉਹ
ਫਿਰ ਉਹ ਸਾਡਾ ਮਾਨਸਾ ਏਰੀਆ ਕਿਵੇਂ ਲੱਗਦਾ ਖੇਡ ਕੇ ਬਈ?
ਨਾ। ਬਹੁਤ ਵਧੀਆ ਯਾਰ ਇੱਧਰ, ਹਾਂ ਬੜਾ ਇੰਨਾ ਸਤਿਕਾਰ ਕਰਦੇ ਨੇ ਇੱਧਰ ਦੇ ਬੰਦੇ ਵੀ ਛੱਡ ਦੇ ਗੱਲਾਂ।
ਸਤਿਕਾਰ ਕਰਦੇ ਪੂਰਾ? ਹੂੰ ਹੂੰ ਠੀਕ ਹੈ।
ਤੇ ਹੋਰ ਏਰੀਏ 'ਚ ਥੋੜਾ ਜਿਹਾ ਹੋਰ ਤਰ੍ਹਾਂ ਸਿਸਟਮ ਹਨਾ, ਇੱਧਰ ਦਾ ਬਾਹਲਾ ਨਜਾਇਜ਼ ਸਤਿਕਾਰ ਕਰਦੇ ਆ ਪਲੇਅਰਾਂ ਦਾ।
ਇਹ ਆ ਬਈ ਹਰਵਿੰਦਰ ਚਾਂਗਲੀ ਵਾਲੇ ਦੁਆ ਕਰਾਉਣਾ ਡੈਕ। ਲਓ ਜੀ, ਜ਼ਿਲ੍ਹੇ ਮਾਨਸਾ ਦੇ ਅਹਿਮਦਪੁਰ ਦੇ ਮੇਲੇ ਦੇ ਫੂਲਾ ਸ਼ੁਸ਼ਕ ਵਾਲਾ ਭਰਾ ਸਾਡਾ ਫਿਰੋਜ਼ਪੁਰੀਆ ਮੁੰਡਾ ਆਇਆ ਤੇ ਗੱਲਬਾਤ ਤੁਹਾਡੀ ਕਰਾਉਣਾ, ਪੁੱਛਦਾ ਵੀ ਕਿਹੜੀ ਟੀਮ 'ਚ ਖੇਡ ਰਹੇ ਆ ਬਾਈ। ਬਾਈ ਜੀ ਕੀ ਹਾਲ ਚਾਲ ਹੈ, ਕਿਵੇਂ ਹੋ, ਠੀਕ ਹੋ?
ਵਧੀਆ ਵਧੀਆ ਬਾਈ।
ਕਿਹੜੀ ਟੀਮ 'ਚ ਖੇਡ ਰਹੇ ਆ ਭਰਾ ਅੱਜ?
ਮੈਂ ਬਰੇ ਸਾਹਿਬ ਗੁਰਪ੍ਰੀਤ ਸਾਹਿਬ।
ਬਰੇ ਸਾਹਿਬ 'ਚ ਆ।
ਹਾਂਜੀ, ਵਧੀਆ ਵਧੀਆ ਬਾਈ।
ਤੇ ਹੋਰ ਘਰ ਪਰਿਵਾਰ ਠੀਕ ਆ ਬਾਈ? ਤੁਹਾਡਾ ਪਿੰਡ ਦਾ ਅਸਲ ਨਾਮ ਸ਼ੂਸ਼ਕ ਹੈ ਕਿ ਹੋਰ ਹੈ?
ਅਸਲ ਪਿੰਡ ਚੂਚਕਾ ਪਿੰਡ ਆ ਵੈਸੇ।
ਆ ਚੂਚਕ ਆਉਂਦਾ ਨਾ ਉਹ ਮੈਪ ਤੇ ਨਾ, ਤੇ ਕਿਹੜਾ ਜ਼ਿਲ੍ਹਾ ਫਿਰੋਜ਼ਪੁਰ ਪੈਂਦਾ ਨਾ?
ਹਾਂਜੀ ਹਾਂਜੀ, ਜ਼ਿਲ੍ਹਾ ਫਿਰੋਜ਼ਪੁਰ ਬਾਈ।
ਠੀਕ ਆ ਬਾਈ। ਮਾਲਵੇ 'ਚ ਜਦੋਂ ਆਉਂਦੇ ਹੋ ਮਾਨਸਾ ਦੇ ਵਿੱਚ ਕਿਵੇਂ ਲੱਗਦਾ ਆ ਕੇ?
ਬਹੁਤ ਵਧੀਆ ਲੱਗਦਾ ਬਾਈ, ਬਹੁਤ ਪਿਆਰ ਕਰਦੇ।
ਸਤਿਕਾਰ ਵਧੀਆ ਬਖਸ਼ਦੇ ਆ ਹੈ?
ਹਾਂ ਵਧੀਆ ਬਾਈ। ਹਾਂ ਬਾਈ,
ਕਿੰਨੀ ਦੂਰ ਪੈ ਗਿਆ ਪਿੰਡ ਆ?
ਪੈ ਹੀ ਗਿਆ ਬਾਈ, ਤਿੰਨ ਘੰਟੇ ਲੱਗ ਗਏ ਬਾਈ।
ਤਿੰਨ ਘੰਟੇ ਲੱਗ ਜਾਂਦੇ ਆ।
ਹਾਂ
ਡੇਲੀ ਵਾਂਗੂ ਮੈਚ ਖੇਡਦੇ ਹੋ ਜਿਵੇਂ ਰੋਜ਼ ਆਉਣਾ ਜਾਣਾ ਆਉਣਾ ਜਾਣਾ, ਧੁੰਦ ਪੈ ਜਾਂਦੀ ਆ।
ਹਾਂ ਬਾਈ, ਹਾਂ ਹਾਂ, ਹੁਣ ਤਾਂ ਵੈਸੇ ਠੀਕ ਆ, ਮੌਸਮ ਖੁੱਲ੍ਹਾ ਹੋਇਆ।
ਤੇ ਜਿਹੜੇ ਜਿਹੜੇ ਮੁੰਡੇ ਤੁਹਾਨੂੰ ਫੋਲੋ ਬਹੁਤ ਕਰਦੇ ਆ ਨਵੇਂ ਮੁੰਡੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਜਿਹੜੇ ਤੁਹਾਨੂੰ ਆਈਡਲ ਮੰਨਦੇ ਆ?
ਵਧੀਆ ਬਾਈ, ਮਿਹਨਤ ਕਰੋ, ਖੁਰਾਕ ਖਾਓ ਆਪਦੀ, ਵਧੀਆ ਬਸ। ਮਿਹਨਤ ਬਾਅਦ ਮਿਹਨਤ ਹੀ ਆ ਸਭ ਕੁਛ ਬਾਈ।
ਠੀਕ ਆ, ਠੀਕ ਆ। ਮੋਟਰਸਾਈਕਲ ਕਿੰਨੇ ਜਿੱਤ ਗਏ ਬਾਈ?
ਉਹਦਾ ਸਤਾਰਾਂ ਅਠਾਰਾਂ ਹੋ ਗਏ।
ਅੱਛਾ ਠੀਕ ਆ, ਕਿਰਪਾ ਬਾਬੇ ਨਾਨਕ ਦੀ ਹੋਣਾ।
ਹਾਂ, ਬਹੁਤ ਬਹੁਤ ਕਿਰਪਾ।
ਠੀਕ ਆ। ਆ ਦੇਖੋ ਜੀ ਆ ਬੱਚੇ ਆਏ। ਕਿਹੜਾ ਪਿੰਡ ਆ ਪੁੱਤ ਤੇਰਾ?
ਇਹੀ ਗੱਲ ਆ।
ਆਈ ਆ, ਠੀਕ ਆ ਠੀਕ ਆ। ਇਹ ਆ ਬਾਈ ਫੂਲਾ ਆਪਣਾ ਸ਼ੁਸ਼ਕ ਵਾਲਾ, ਕਰਾਉਣਾ ਗੱਲਾਂ ਬਾਤਾਂ। ਦੇਖੋ ਜੀ ਮੁੰਡੇ ਇਹਦੇ ਨਾਲ ਫੋਟੋਆਂ ਕਰਾਉਣ ਆਏ ਆ। ਤੇ ਦੇਖੋ ਜੀ ਇੱਧਰ ਸਾਰੇ ਭਰਾ ਆਪਣੇ ਚਾਉਣ ਵਾਲੇ ਆਏ ਹੋਏ ਨੇ ਤੇ ਗੱਲਾਂ। ਲਓ ਜੀ ਤਰਨੀ ਉੱਭਾਵਾਲ ਤੇ ਮਨਦੀਪ ਬੇਨੜਾ ਅੱਜ ਦੇ ਮੇਲੇ ਤੇ ਪੁੱਜੇ ਹੋਏ ਆ ਤੇ ਗੱਲਾਂ ਬਾਤਾਂ ਕਰਾਉਣਾ। ਤਰਨੀ ਕਿਵੇਂ ਆ ਬਾਈ?
ਠੀਕ ਠਾਕ ਬਾਈ, ਸੁਣਾ।
ਕਿਹੜੀ ਟੀਮ 'ਚ ਖੇਡ ਰਹੇ ਹੋ ਬਾਈ?
ਅੱਜ ਬਾਈ ਜੀ ਖੇਪਾ ਚ
ਜਖੇਪਲ ਜਾ। ਹੋ ਠੀਕ ਠਾਕ ਆ ਘਰ ਪਰਿਵਾਰ?
ਚੜ੍ਹਦੀ ਕਲਾ ਚ ਵੀਰੇ।
ਵਧੀਆ ਚੱਲੀ ਜਾਂਦਾ ਟੂਰਨਾਮੈਂਟ?
ਹਾਂ ਹਾਂ, ਵਧੀਆ ਬਾਈ, ਕਿਰਪਾ ਬਾਬੇ ਦੀ।
ਤੇ ਇੱਧਰ ਬਾਈ ਮਨਦੀਪ ਦਿਓਲ। ਬਾਈ ਜੀ ਬਹੁਤ ਲੰਮੇ ਸਮੇਂ ਬਾਅਦ ਗਰਾਊਂਡਾਂ ਦੇ ਵਿੱਚ ਆਏ ਹੋ, ਕਿਰਪਾ ਬਾਬੇ ਨਾਨਕ ਦੀ, ਫਿੱਟ ਹੋਣ ਪੂਰਾ।
ਬਸ ਵਧੀਆ ਬਾਈ, ਵਧੀਆ। ਠੀਕ ਆ, ਹਾਂ ਜੀ, ਫਿੱਟ ਆ ਜੀ, ਫਿੱਟ ਆ ਫਿੱਟ ਆਪਰੇਸ਼ਨ ਜਾ ਕਰਾਈ ਗੁੱਟ ਤੇ ਹੱਟ ਗਈ ਬਈ ਮੇਰੀ।
ਤੇ ਪਹਿਲਾਂ ਗੈਪ ਪੈ ਗਿਆ ਸੀਗਾ। ਅੱਛਾ, ਗੁੱਟ ਤੇ ਲੱਗੀ ਸੱਟ।
ਹਾਂ, ਦੋ ਸਾਲ ਲੈ ਕੇ ਆਏ।
ਠੀਕ ਹੈ, ਤੇ ਹੁਣ ਠੀਕ ਹੈ ਬਾਬੇ ਦੀ ਕਿਰਪਾ ਹੁਣ।
ਤੰਦਰੁਸਤ ਹੁਣ। ਹਾਂ, ਹੁਣ ਹੁਣ ਸੈੱਟ ਆ ਬਾਈ, ਬਾਬੇ ਦੀ ਕਿਰਪਾ ਨਾਲ।
ਤੇ ਕਿੰਨਾ ਕੁ ਚਿਰ ਹੋ ਗਿਆ ਬਈ ਕਬੱਡੀ ਖੇਡਦੇ ਨੂੰ?
ਮੈਂ ਲੱਗਿਆ ਸੀ ਬਈ ਚੌਦਾਂ 'ਚ ਲੱਗਿਆ ਸੀਗਾ ਜੀ।
ਅੱਛਾ, ਕਿੰਨੇ ਮੋਟਰਸਾਈਕਲ ਜਿੱਤ ਚੁੱਕੇ ਹੁਣ ਤੱਕ ਆ?
ਮੈਂ ਬਾਈ ਤਰੀਕ ਮੋਟਰਸਾਈਕਲ ਜਿੱਤ ਗਿਆ।
ਬਾਈ ਦੇ ਹੀ ਜਿੱਤ ਗਏ।
ਹੂੰ।
ਚਲੋ ਵਧੀਆ ਗੱਲ ਆ, ਮਿਹਰ ਹੈ ਪ੍ਰਮਾਤਮਾ ਦੀ। ਹੁਣ ਰੈਗੂਲਰ ਖੇਡੋਗੇ ਟੂਰਨਾਮੈਂਟ?
ਹਾਂ ਬਈ, ਰੈਗੂਲਰ ਹੀ ਖੇਡਾਂਗੇ, ਬਾਬਾ ਸੁੱਖ ਰੱਖੇ ਬਸ।
ਪਿੰਡ ਦੀ ਟੀਮ ਵੀ ਬਣਾਇਆ ਕਰੋਗੇ ਜਾਂ ਕਿੱਦਾਂ?
ਪਿੰਡ ਦੀ ਵੀ ਬਣਾਇਆ ਕਰਾਂਗੇ, ਪਿੰਡ ਤੋਂ ਬਾਅਦ ਮੈਚ ਹੈਗਾ।
ਅੱਛਾ ਅੱਛਾ, ਪਿੰਡ ਮੈਚ ਨੇ ਕਿੰਨੀ ਤਰੀਕ ਦੇ ਆ?
ਹਾਂ ਹਾਂ ਹਾਂ, ਮੈਚ ਪੰਦਰਾਂ ਤਰੀਕ ਦਾ ਬਾਈ ਫਰਵਰੀ।
ਠੀਕ ਆ, ਠੀਕ ਆ। ਹੋਰ ਤਰਨੀ ਬਾਈ ਕਿਵੇਂ ਆ?
ਹਾਂ ਜੀ।
ਠੀਕ ਆ, ਘਰ ਪਰਿਵਾਰ ਵਧੀਆ ਤੇ ਚੱਲੀ ਜਾਂਦੇ ਮੇਲੇ ਵਧੀਆ ਹੁਣ ਤਾਂ ਨਾ?
ਸਭ ਕਿਰਪਾ ਬਾਈ ਬਾਬੇ ਦੀ, ਸਭ ਚੜ੍ਹਦੀ ਕਲਾ 'ਚ ਵੀਰੇ। ਹਾਂ, ਮੇਲੇ ਵਧੀਆ ਚੱਲੀ ਜਾਂਦੇ।
ਆਉਂਦੇ ਹੋਣੇ ਟੀਮਾਂ ਦੇ ਖਰੀਆਂ ਖਰੀਆਂ ਦੇ ਫੋਨ ਹੁਣ ਤਾਂ।
ਹਾਂ ਹਾਂ ਬਾਈ, ਆਈ ਜਾਂਦੇ।
ਤੇ ਹੋਰ ਕਿਹੜਾ ਖੇਡਦਾ ਤੀਜਾ ਬੰਦਾ?
ਇੱਕ ਆਪਣੇ ਜੱਸੀ ਵੀਰੋ ਵਾਲਾ ਬਾਈ, ਤੇਰੇ ਪਿੰਡ ਵਾਲਾ।
ਅੱਛਾ, ਜੱਸੀ ਖੇਡਦਾ ਤੁਹਾਡੇ ਪਿੰਡ ਵਾਲਾ। ਧੰਨਵਾਦ ਬਾਈ, ਬਹੁਤ ਬਹੁਤ ਟਾਈਮ ਦਿੱਤਾ। ਤਰਨੀ ਉਹਦੇ ਵੀ ਆ ਆਪਣੇ ਬਲੌਗ 'ਚ ਤੇ ਅੱਜ ਵੀ। ਲਓ ਜੀ, ਆਹ ਬਾਈ ਆਪਣਾ ਕਾਲਾ ਕੋਟ ਫੱਤੇ ਵਾਲਾ, ਇਹ ਮਲੇਸ਼ੀਆ ਵੀ ਖੇਡ ਕੇ ਆ ਮੁੰਡਾ, ਬਹੁਤ ਵਧੀਆ ਇਨਸਾਨ ਆ ਨਾ, ਤੇ ਬੰਦਾ ਬਹੁਤ ਗੁੱਡਾ, ਤੁਸੀਂ ਵਰਤ ਕੇ ਦੇਖਿਓ ਉਹਦੇ ਨਾਲ। ਤੇ ਆਹ ਭਰਾ ਆਪਣਾ ਬਿੱਟੂ ਵਾਲਿਆਂ ਵਾਲੀ ਪਿੰਡ ਵਾਲਾ। ਲੈ ਵੀ ਬਿੱਟੂ, ਮੇਰੇ ਯਾਦ ਆ ਜਦੋਂ ਸਾਡੇ ਪਿੰਡ ਤੇ ਧੁੱਕੀ ਕੱਢੀ ਤੀ, ਇੰਨਾ ਟਾਈਮ ਗਾਇਬ ਰਿਹਾ ਬਈ, ਕੀ ਕਾਰਨ ਹੋ ਗਿਆ ਸੀਗਾ?
ਬਾਈ ਗੋਡੇ ਸੱਟ ਵੱਜ ਗਈ, ਤਾਂ ਕਰਕੇ ਤਾਂ ਹੋ ਗਿਆ ਸੀਗਾ।
ਅੱਛਾ, ਤਾਂ ਕਰਕੇ ਦੂਰ ਹੋ ਗਿਆ ਸੀਗਾ।
ਹਾਂ, ਹੁਣ ਠੀਕ ਹੈ, ਬਾਬੇ ਦੀ ਕਿਰਪਾ ਨਾਲ ਫੁੱਲ।
ਤੇ ਹੁਣ ਫਿੱਟਾ ਪੂਰਾ? ਤੇ ਹੁਣ ਅੱਗੇ ਆਉਂਦੇ ਹੋਣੇ ਤਕੜੇ ਤਕੜੇ ਟੀਮਾਂ ਦੇ ਫੋਨ?
ਹਾਂ ਬਾਈ, ਵਧੀਆ ਖੇਡੀ ਆ।
ਮਿਹਰ ਹੁਣ ਬਾਬੇ ਨਾਨਕ ਦੀ।
ਹਾਂ, ਬਾਬੇ ਨਾਨਕ ਦੀ ਮਿਹਰ ਆ।
ਠੀਕ ਹੈ। ਤੇ ਉਦੋਂ ਸਾਡੇ ਪਿੰਡ ਕਿਹੜੇ ਸੰਨ 'ਚ ਖੇਡੇ ਸੀ, ਮੇਰੇ ਯਾਦ ਨਹੀਂ ਉਦੋਂ ਮੈਂ ਕਮੈਂਟਰੀ ਵੀ ਨਹੀਂ ਕਰਦਾ ਹੁੰਦਾ ਸੀਗਾ ਉਦੋਂ।
ਮੈਂ ਤਾਂ ਆਪ ਨਹੀਂ ਯਾਦ ਬਾਈ।
ਚੇਤਕਾ ਜਿੱਤਿਆ ਸੀ ਨਾ ਉਹ।
ਹਾਂ।
ਠੀਕ ਹੈ।
ਹਾਂ, ਵਧੀਆ ਬਾਈ।
ਤੇ ਕਾਲਾ, ਕਾਲੇ ਕਿਵੇਂ ਆ ਬਾਈ?
ਬਹੁਤ ਵਧੀਆ ਬਾਈ, ਠੀਕ ਹੈ।
ਤੇ ਮਲੇਸ਼ੀਆ ਵੀ ਖੇਡ ਕੇ ਆਇਆ ਤੂੰ ਤੇ ਉਰੇ ਇੰਡੀਆ ਵੀ ਖੇਡਦਾ, ਤੇ ਉਧਰਲੀ ਕਬੱਡੀ ਦਾ ਤੇ ਇੱਧਰਲੀ ਕਬੱਡੀ ਦਾ ਕੀ ਫਰਕ ਹੈ?
ਹਾਂਜੀ ਹਾਂਜੀ ਬਾਈ, ਹਾਂਜੀ ਹਾਂਜੀ। ਫਰਕ ਤਾਂ ਬਾਈ ਬਹੁਤ ਆ। ਉਧਰ ਮੰਨ ਲਓ ਘਾਹ ਤੇ ਘਾਹ ਤੇ ਹੁੰਦੀ ਆ ਕਬੱਡੀ ਤੇ ਆਪਣੇ ਇਧਰ ਮਿੱਟੀ ਤੇ ਤੇ ਤੇ
ਹੈਂ? ਅੱਛਾ, ਜ਼ੋਰ ਉਧਰ ਲੱਗਦਾ ਜ਼ਿਆਦਾ ਕਿ ਇੱਧਰ ਲੱਗਦਾ?
ਫਿਰ ਤਾਂ ਇੱਧਰ ਲੱਗਦਾ ਜ਼ਿਆਦਾ।
ਇੱਧਰ ਜ਼ਿਆਦਾ ਲੱਗਦਾ, ਉਧਰ ਥੋੜੀ ਤਿਲਕਣਬਾਜੀ ਵਾਲਾ ਕੰਮ ਜ਼ਿਆਦਾ ਨਾ।
ਹਾਂ, ਉਧਰ ਹਾਂ ਤਿਲਕਣ ਬਾਜੀ ਆ, ਉਧਰ ਜ਼ੋਰ ਵਾਲਾ ਕੰਮ ਹੈ ਨਹੀਂ।
ਠੀਕ ਹੈ। ਤੇ ਉਹਨਾਂ ਜਿਨ੍ਹਾਂ ਨੇ ਤੇਰਾ ਵੀਜ਼ਾ ਲਵਾਇਆ ਸੀ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦਾ ਬਾਈ?
ਬਾਈ ਬੰਦੇ ਬਹੁਤ ਧੰਨਵਾਦ ਉਹਨਾਂ ਦਾ, ਬਹੁਤ ਵਧੀਆ ਬੰਦੇ ਆ ਬਾਈ।
ਧੰਨਵਾਦ ਉਹਨਾਂ ਦਾ ਕਰਨਾ ਤੇ ਬਣਦਾ। ਹੂੰ
ਉਹਨਾਂ ਕੋਲੇ ਰਹੇ ਵੀ ਹਨਾ ਆਪਾਂ, ਤੇ ਵਰਿੰਦਰ ਵਰਗੇ ਬਾਈ, ਬੱਬੂ ਵਰਗੇ, ਬਹੁਤ ਵਧੀਆ ਬਾਈ ਜਮਾਂ।
ਹਾਂ, ਵਧੀਆ ਵਧੀਆ ਇੱਜ਼ਤ ਕੀਤੀ ਹੈ।
ਹੁਣ ਵੀ ਉਹਨਾਂ ਨਾਲ ਬਾਈ ਵਧੀਆ ਵਰਤਦੇ ਆ, ਐਂ ਨਹੀਂ ਕੱਲਾ ਉੱਥੋਂ ਦੀ, ਹੁਣ ਵੀ ਵਧੀਆ ਵਰਤਦੇ ਬਾਈ।
ਠੀਕ ਹੈ। ਇਹ ਆ ਬਈ ਕਾਲਾ ਕੋਟ ਫੱਤੇ ਵਾਲਾ ਤੇ ਬਿੱਟੂ ਭਰਾ ਆਪਣਾ ਬਾਲਿਆਂ ਵਾਲੀ ਵਾਲਾ ਇਦੋਂ। ਲਓ ਜੀ, ਅਜੇ ਕਿਸਾਨਾਂ ਤੇ ਆਪਣਾ ਫੌਜੀ ਖੋਖਰ। ਬਾਈ ਜੀ, ਕੀ ਹਾਲ ਚਾਲ ਹੈ, ਕਿਵੇਂ ਆ?
ਵਧੀਆ ਵਧੀਆ ਬਈ, ਵਧੀਆ ਲੱਗਦਾ।
ਪੰਜਾਬ 'ਚ ਖੇਡ ਕੇ ਕਿਵੇਂ ਲੱਗਦਾ? ਨਜ਼ਾਰਾ ਆਉਂਦਾ ਪੂਰਾ?
ਹਾਂ, ਸੈੱਟ ਸੈੱਟ ਬਈ।
ਕਿੰਨੇ ਮੋਟਰਸਾਈਕਲ ਜਿੱਤ ਗਏ ਹੁਣ ਤੱਕ?
ਜਿੱਤਿਆ, ਤਿੰਨ ਮੋਟਰਸਾਈਕਲ ਜਿੱਤ ਗਿਆ।
ਤੇ ਪਿੰਡ ਦੇ ਵਿੱਚੋਂ ਕਿਵੇਂ ਸਪੋਰਟ ਆ, ਵਧੀਆ?
ਹਾਂ, ਵਧੀਆ ਸਪੋਰਟ ਆ ਬਈ।
ਤੇ ਬਾਈ ਜੀ, ਕਿਹੜੀ ਟੀਮ ਚੋਂ?
ਖੋਖਰ ਦੀ ਟੀਮ ਆ ਬਈ, ਸਾਡੀ ਟੀਮ ਨਹੀਂ ਬਈ।
ਕੌਣ ਆ ਬਾਹਰੋਂ?
ਸਾਡੇ ਨਾਲ ਅਜੇ ਆ ਬਈ, ਜਸਨਾ ਭੁੰਦੜ ਆ।
ਦੂਜਾ
ਜਸਨਾ ਭੁੰਦੜ ਤੇ ਅਜੇ ਬਈ।
ਜਸ਼ਨ ਭੁੰਦੜਾ।
ਹਾਂ, ਪੂਰਾ ਵਧੀਆ ਬਈ ਟੂਰਨਾਮੈਂਟ।
ਕਿਵੇਂ ਲੱਗਦਾ ਟੂਰਨਾਮੈਂਟ ਆ? ਗੱਲਬਾਤ ਵਧੀਆ?
ਹਾਂ।
ਤੇ ਹੋਰ ਕਿਸਾਨੇ ਵਾਲਾ ਕਿਵੇਂ ਆ?
ਸੈੱਟ ਸੈੱਟ ਆ ਬਈ ਜਮਾਂ।
ਉਹ ਹੋਰ ਫਿਰ ਨਵੀਂ ਤਾਜੀ?
ਬਸ ਕੁਛ ਨਹੀਂ, ਵਧੀਆ ਖੇਡੀ ਜਾਂਦੇ ਆ ਮੈਚ।
ਰੈਗੂਲਰ ਖੇਡੀ ਜਾਂਦੇ ਹੋ?
ਹਾਂ ਬਈ, ਵਧੀਆ।
ਚਲ ਵਧੀਆ, ਚੰਗੀ ਗੱਲ ਆ।
ਹਾਂ ਬਈ।
ਕਰਾਉਣਾ।